ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਦੀ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਲਾਈਫ ਨੂੰ ਬਹੁਤ ਜ਼ਿਆਦਾ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ 'ਚ ਰੱਖੇ, ਖੁਸ਼ਬਾਸ਼ ਰੱਖੇ। ਸਾਡੀਆਂ ਦੁਆਵਾਂ ਪਿਆਰ ਹਮੇਸ਼ਾ ਆਪਣੇ ਵੀਵਰਸ ਦੇ ਨਾਲ ਹੈ, ਹਮੇਸ਼ਾ ਹੱਸਦੇ ਵਸਦੇ ਰਹੋ। ਤੇ ਆਪਾਂ ਆਪਣੀ ਸਾਰੀ ਸੰਗਤ ਦਾ welcome ਕਰਦੇ ਆਪਣੇ ਚੈਨਲ
Wah Punjabi Reaction
ਤੇ। ਤੇ ਆਪਾਂ ਦੇਖਣ ਜਾ ਰਹੇ ਹਾਂ ਜੀ, ਬੜੀ ਦਿਲਚਸਪ ਤੇ ਇੰਟਰਸਟਿੰਗ ਵੀਡੀਓ ਹੈ ਜਿਹੜੀ ਆਪਾਂ ਦੇਖਣ ਜਾ ਰਹੇ ਹਾਂ ਕਿ
ਇੱਕ ਵੀਰ ਜੀ ਨੇ ਆਪਾਂ ਨੂੰ ਲਿੰਕ ਸੈਂਡ ਕੀਤਾ ਸੀਗਾ।
ਹਾਂਜੀ, ਤੇ ਇਹ ਵੀਡੀਓ ਦੇ ਵਿੱਚ ਇੱਕ ਵੀਰ ਜੀ ਨੇ, ਉਹਨਾਂ ਨੇ ਮੈਂ ਕਿਹਾ ਪੱਗਾਂ ਦਾ ਕੋਈ ਕੰਮ ਸ਼ੁਰੂ ਕੀਤਾ ਹੈ ਨਾ।
ਹਾਂ।
ਤੇ Diljit Dosanjh ਦੀ ਮੇਰਾ ਖਿਆਲ ਉਹਨਾਂ ਨੇ ਕੋਈ ਕਾਲ ਸ਼ਾਲ ਆਈ ਹੈ, ਕੋਈ ਇਸ ਚੀਜ਼ ਦੇ ਬਾਰੇ ਚ ਕੋਈ ਵੀਡੀਓ ਹੈ। Turban Stylish, ਪਤਾ ਨਹੀਂ ਹੁਣ ਮੈਂ ਕਿਹਾ ਇਹਦੇ ਚ ਕਾਫੀ ਸਟਾਈਲ ਦੀਆਂ ਉਹਨਾਂ ਦੀ ਕੋਈ ਪੱਗਾਂ ਨੇ ਜਿਨ੍ਹਾਂ ਦਾ ਉਹਨਾਂ ਨੇ ਕਾਰੋਬਾਰ ਸ਼ੁਰੂ ਕੀਤਾ ਹੈ। ਪਹਿਲੇ ਵੀਡੀਓ ਦੇਖ ਲੈਂਦੇ ਆ, ਬਾਕੀ ਗੱਲਾਂ ਬਾਅਦ ਵਿੱਚ ਕਰਦੇ ਹਾਂ ਜੀ। Let's get started. Start ਕਰ ਲਓ।
ਤੁਸੀਂ ਆਹ ਗਾਣਾ ਤੇ ਸੁਣਿਆ ਹੀ ਹੋਣਾ, ਆ ਗਏ ਪੱਗਾਂ ਪੋਚਵੀਆਂ ਵਾਲੇ, ਰਹੀਂ ਬਚ ਕੇ ਨੀ ਰੰਗਲੇ ਦੁਪੱਟੇ ਵਾਲੀਏ। ਤੁਸੀਂ ਆਹ ਵੀ ਗਾਣਾ ਸੁਣਿਆ ਹੋਣਾ, ਮੂਹਰੇ ਬੰਨ੍ਹ ਕੇ ਗੁਲਾਬੀ ਪੱਗ ਖੜਦਾ ਨੀ ਪੁੱਤ ਜੱਟਾਂ ਦਾ ਏ ਗੱਭਰੂ। ਤੁਸੀਂ ਪੱਗਾਂ ਦੇ ਉੱਤੇ ਗਾਣੇ ਤਾਂ ਬਹੁਤ ਸੁਣੇ ਹੋਣਗੇ, ਪਰ ਕਦੀ ਇਹ ਨਹੀਂ ਸੁਣਿਆ ਹੋਣਾ ਵੀ ਪੱਗ ਨੇ ਕਿਸੇ ਦੀ ਜ਼ਿੰਦਗੀ ਬਦਲ ਦਿੱਤੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਪ੍ਰਤਾਪ ਸਿੰਘ ਕੰਗ, ਪਿੰਡ ਰਣਜੀਤ ਨਗਰ ਗੋਂਦਰ, ਜ਼ਿਲ੍ਹਾ ਕਰਨਾਲ, ਹਰਿਆਣਾ। ਮੈਂ ਅੱਜ ਤੁਹਾਨੂੰ ਦੱਸਣ ਆਇਆ ਕਿਵੇਂ ਪੱਗ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ। ਮੈਨੂੰ ਸ਼ੁਰੂ ਤੋਂ ਹੀ ਪੱਗ ਦਾ ਬੜਾ ਸ਼ੌਂਕ ਸੀ, ਬੜਾ ਚਾਅ ਸੀ। ਅਕਸਰ ਮੈਂ ਆਪਣੇ ਫਾਦਰ ਸਾਹਿਬ ਨੂੰ ਵੀ ਪੱਗ ਬੰਨ੍ਹਦਿਆਂ ਵੇਖਦਾ ਹੁੰਦਾ ਸਾਂ ਤੇ ਫਿਰ ਮੈਂ ਟਰਾਈ ਕਰਦਾ ਹੁੰਦਾ ਸਾਂ ਵੀ ਇਹ ਕਿਵੇਂ ਪੂਣੀ ਕਰਦੇ ਨੇ, ਕਿਵੇਂ ਇਹ ਬੰਨ੍ਹਦੇ ਨੇ। ਫਿਰ ਮੈਂ ਆਪਣੇ ਤੇ ਟਰਾਈ ਕਰਦਾ ਹੁੰਦਾ ਸਾਂ ਤੇ ਪੱਗ ਹੌਲੀ ਹੌਲੀ ਮੈਂ ਹਰ ਰੋਜ਼ ਪ੍ਰੈਕਟਿਸ ਕਰਨੀ। ਮੇਰੇ ਯਾਰ ਦੋਸਤ, ਮੇਰੇ ਭਰਾਵਾਂ ਨੇ ਕਹਿਣਾ ਕਰਨਾ, ਆ ਖੇਡੀਏ। ਮੈਂ ਉਹਨਾਂ ਨੂੰ ਕਹਿਣਾ ਕਰਨਾ, ਨਹੀਂ, ਮੈਂ ਖੇਡਣਾ ਨਹੀਂ, ਮੈਂ ਸਿਰਫ ਪੱਗ ਦੀ ਪ੍ਰੈਕਟਿਸ ਕਰਨੀ, ਕਿਉਂਕਿ ਮੈਨੂੰ ਪੱਗ ਦਾ ਬਹੁਤ ਜ਼ਿਆਦਾ ਚਾਅ ਸੀ। ਜਦੋਂ ਪੱਗ ਬੰਨ੍ਹਦੇ ਬੰਨ੍ਹਦੇ ਇੱਕ ਦਿਨ ਐਵੇਂ ਦਾ ਆਇਆ, ਪੱਗ ਬਹੁਤ ਸੋਹਣੀ ਬੱਝ ਗਈ। ਮੈਨੂੰ ਖੁਦ ਨੂੰ ਵੀ ਯਕੀਨ ਨਾ ਹੋਇਆ ਵੀ ਇੰਨੀ ਸੋਹਣੀ ਪੱਗ ਬੱਝ ਗਈ ਮੇਰੇ ਤੋਂ। ਤੇ ਮੈਂ ਫਾਦਰ ਸਾਹਿਬ ਨੂੰ ਕਿਹਾ, ਪੱਗ ਬਹੁਤ ਸੋਹਣੀ ਆਈ ਏ, ਮੈਨੂੰ ਤੁਸੀਂ ਇੱਕ ਫੋਟੋ ਖਿਚਵਾ ਕੇ ਲਿਆਓ ਸਟੂਡੀਓ 'ਚ। ਤੇ ਮੇਰੇ ਫਾਦਰ ਸਾਹਿਬ ਮੈਨੂੰ ਲੈ ਕੇ ਗਏ ਨੀਸੰਗ ਸਟੂਡੀਓ 'ਚ, ਉੱਥੋਂ ਫੋਟੋ ਕਰਵਾਈ। ਚਾਹੇ ਉਹ ਛੋਟਾ ਕੰਮ ਸੀ, ਚਾਹੇ ਨੀਸੰਗ ਜਾਣਾ, ਚਾਹੇ ਪਿੰਡ ਜਾਣਾ, ਸ਼ਹਿਰ ਜਾਣਾ, ਰਿਸ਼ਤੇਦਾਰੀ ਜਾਣਾ, ਮੈਂ ਹਰ ਰੋਜ਼ ਪੱਗ ਬੰਨ੍ਹਦਾ ਸਾਂ, ਕਿਉਂਕਿ ਮੈਨੂੰ ਬੜਾ ਚਾਅ ਸੀ ਹਰ ਰੋਜ਼ ਪੱਗ ਬੰਨ੍ਹਣ ਦਾ। ਮੈਨੂੰ ਸੀ ਮੈਂ ਸੋਹਣੀ ਪੱਗ ਬੰਨ੍ਹਾਂ। ਜਿਵੇਂ ਜਿਵੇਂ ਪੱਗ ਬੰਨ੍ਹਦਾ ਗਿਆ, ਰਿਸ਼ਤੇਦਾਰ ਸਾਰੇ ਮੈਨੂੰ ਸਲਾਹੁੰਦੇ ਗਏ, ਯਾਰ ਦੋਸਤ ਭਰਾ ਸਾਰਿਆਂ ਨੇ ਕਿਹਾ, ਬੜੀ ਸੋਹਣੀ ਪੱਗ ਤੂੰ ਬੰਨ੍ਹਣਾ। ਪਰ ਪੱਗ ਦੇ ਨਾਲ ਨਾਲ ਜਿਵੇਂ ਸਟੱਡੀ ਮੇਰੀ ਚੱਲਦੀ ਰਹੀ, ਪਲੱਸ 2 ਪਾਸ ਕਰਦੀ ਮੈਂ ਚੰਡੀਗੜ੍ਹ ਆ ਗਿਆ ਤੇ ਚੰਡੀਗੜ੍ਹ ਮੈਂ ਆਪਣੀ ਸਟੱਡੀ ਵੀ ਨਾਲ ਨਾਲ ਜਾਰੀ ਰੱਖੀ। ਤੇ ਨਾਲ ਨਾਲ ਮੈਨੂੰ ਕੁਛ ਇਹ ਸੀ, ਮੈਂ ਇੱਕ ਆਪਣੇ ਪੈਰਾਂ ਤੇ ਖੜ੍ਹਾ, ਕਿੰਨਾ ਕੁ ਦੇਰ ਮੈਂ ਘਰਦਿਆਂ ਤੋਂ ਖਰਚਾ ਮੰਗਵਾ ਕੇ ਆਪਣਾ ਫੀਸਾਂ ਭਰਾਂਗਾ। ਮੈਂ ਇੱਕ ਦੋ ਥਾਂ ਟਰਾਈ ਕੀਤਾ ਜੋਬ ਕਰਨ ਦੀ, ਪਰ ਮੈਨੂੰ ਕਿਤੇ ਵੀ ਜੋਬ ਨਹੀਂ ਮਿਲੀ। ਮੈਨੂੰ ਕਿਸੇ ਦੱਸਿਆ ਵੀ ਕਾਲ ਸੈਂਟਰ ਤੁਸੀਂ ਜੋਬ ਕਰ ਸਕਦੇ ਹੋ ਤੇ ਪਲੱਸ 2 ਬੇਸ ਦੇ ਉੱਤੇ। ਮੈਂ ਕਾਲ ਸੈਂਟਰ ਜੋਬ ਕਰ ਲਈ, ਜੁਆਇਨ ਕਰ ਲਈ। ਕਾਲ ਸੈਂਟਰ ਜਦੋਂ ਜੋਬ ਕੀਤੀ, ਮੇਰਾ ਪੈਸ਼ਨ ਨਹੀਂ ਸੀ ਕਾਲ ਸੈਂਟਰ। ਮੇਰਾ ਕੋਈ ਸਿਰਫ ਇੱਕ ਪੈਸੇ ਦੀ ਨੀਡ ਸੀ, ਇੱਕ ਸ਼ੁਰੂਆਤ ਸੀ ਵੀ ਹਾਂ, ਮੈਂ ਕੁਛ ਆਪਣੇ ਲਈ ਕਰਨਾ ਹੈ। ਜਦੋਂ ਇੱਕ ਮਹੀਨਾ ਉੱਥੇ ਜੋਬ ਕੀਤੀ ਤੇ ਇੱਕ ਮਹੀਨੇ ਬਾਅਦ ਮੈਨੂੰ 5000 ਸੈਲਰੀ ਮਿਲੀ।
جدوں اوہ ਸੈਲਰੀ ਮਿਲੀ، ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਤੇ نال، ਪਰ ਮੈਂ اوہنوں ਕੰਟੀਨਿਊ ਨਹੀਂ ਹਾਂ ਕਰ ਸਕਦਾ، ਕਿਉਂਕਿ ਮੈਂ ਆਪਣੀ ਜ਼ਿੰਦਗੀ ਨੂੰ ਉੱਥੇ ਰੁਕਿਆ ਨਹੀਂ ਸਾਂ ਰਹਿਣ ਦੇਣਾ ਚਾਹੁੰਦਾ ਵੀ ਹਰ ਰੋਜ਼ ਆਓ ਤੇ ਫੋਨ ਸੁਣੋ, 8-8, 10-10 ਘੰਟੇ ਫੋਨ ਤੇ ਗੱਲਾਂ ਕਰੋ ਤੇ ਜਾਓ। ਪਰ ਹੋਰ ਮੈਨੂੰ ਕੋਈ ਚਾਰਾ ਨਹੀਂ ਸੀ ਲੱਭ ਰਿਹਾ। ਮੈਂ 2-4 ਮਹੀਨੇ ਜੌਬ ਕੀਤੀ, ਮੈਂ ਮਨ 'ਚ ਸੋਚਿਆ ਕਿਉਂ ਨਾ ਪਿੰਡ ਹੀ ਚਲ ਜਾਣਾ ਵਾਪਸ। ਪਰ ਮਨ ਦੇ ਵਿੱਚ ਕਿਤੇ ਇਹ ਵੀ ਖਿਆਲ ਆਉਂਦਾ ਸੀ, ਜਦੋਂ ਪਿੰਡ ਜਾਵਾਂਗਾ ਤੇ ਪਿੰਡ ਵਾਲੇ ਕੀ ਕਹਿਣਗੇ? ਜਿਵੇਂ ਅਕਸਰ ਕਰਦੇ ਨੇ ਗੱਲਾਂ ਵੀ ਲੈ ਹੁਣ ਵਕੀਲ ਬਣ ਗਿਆ ਤੂੰ, ਕਿਉਂਕਿ ਬਣਿਆ ਕੁਛ ਨਹੀਂ ਸਾਂ। ਤੇ ਪਿੰਡ ਜਾਣ, ਫਿਰ ਮਨ 'ਚ ਸੋਚਣਾ ਸਾਂ ਨਹੀਂ ਚੰਡੀਗੜ੍ਹ ਰਹਿਣਾ, ਫਿਰ ਮਨ 'ਚ ਸੋਚਣਾ ਨਹੀਂ ਪਿੰਡ ਜਾਵਾਂ, ਫਿਰ ਖਿਆਲ ਆਉਂਦਾ ਸੀ ਕਿਤੇ ਪਿੰਡ ਜੋਗਾ ਹੀ ਨਾ ਰਹਿ ਜਾਵਾਂ। ਆਖਿਰਕਾਰ ਮੈਂ ਮਨ ਬਣਾ ਹੀ ਲਿਆ, ਮੈਂ ਕਿਹਾ ਨਹੀਂ, ਪਿੰਡ ਚੱਲਨੇ ਆਂ, ਕੁਛ ਨਵਾਂ ਕਰਦੇ ਆਂ, ਕੁਛ ਹੋਰ ਸ਼ੁਰੂਆਤ ਕਰਨੇ ਆਂ। ਜਦੋਂ ਪਿੰਡ ਗਿਆ ਤੇ ਪਿੰਡ ਵਾਲਿਆਂ ਨੇ ਉਹੀ ਆਪਣੇ ਸਾਰਿਆਂ ਨੇ ਕਿਹਾ ਵੀ ਲੈ ਤੈਨੂੰ ਪੜ੍ਹਨ ਭੇਜਿਆ ਸੀ, ਤੂੰ ਕੀ ਕਰਕੇ ਆਇਆ? ਮੈਂ ਉੱਥੇ ਜੌਬ ਕਰਨ ਦੀ ਟਰਾਈ ਕੀਤੀ ਜਾਂ ਕੁਛ ਬਿਜ਼ਨਸ ਕਰਨ ਦਾ ਟਰਾਈ ਕੀਤਾ, ਪਰ ਕੋਈ ਮੈਨੂੰ ਅੱਛਾ ਨਹੀਂ ਸੀ ਲੱਗ ਰਿਹਾ, ਕੁਛ ਵੀ ਮੇਰਾ ਸ਼ੁਰੂ ਨਹੀਂ ਸੀ ਹੋ ਰਿਹਾ। ਫਿਰ ਮੈਂ ਇੱਕ ਦਿਨ ਸੋਚਿਆ ਵੀ ਮੈਨੂੰ ਸਾਰੇ ਪੱਗ ਲਈ ਬੜਾ ਸਲਾਹੁੰਦੇ ਨੇ ਵੀ ਤੂੰ ਪੱਗ ਬੜੀ ਵਧੀਆ ਬੰਨ੍ਹਦਾ। ਅਕਸਰ ਮੈਨੂੰ ਕਈ ਵਾਰ, ਜਦੋਂ ਪੱਗ ਬੰਨ੍ਹਦੇ, ਅਸੀਂ ਸਕੂਲ ਟਾਈਮ 'ਚ ਪੱਗ ਬੰਨ੍ਹਦੇ ਸਾਂ, ਉਦੋਂ ਨਾਲ ਦੇ ਯਾਰ ਦੋਸਤ ਇਹ ਵੀ ਕਹਿ ਦਿੰਦੇ ਸਨ ਵੀ ਲੈ ਆਪਣੇ ਸਿਰ ਤੇ ਤਾਂ ਤੂੰ ਪੱਗ ਬੰਨ੍ਹ ਲੈਨਾ, ਬੜੀ ਸੌਖੀ ਗੱਲ ਏ, ਪਤਾ ਉਦੋਂ ਲੱਗੇਗਾ ਜਦੋਂ ਕਿਸੇ ਦੂਜੇ ਦੇ ਸਿਰ ਤੇ ਪੱਗ ਬੰਨ੍ਹੇਗਾ। ਜਦੋਂ ਵੀ ਆਪਾਂ ਰਿਸ਼ਤੇਦਾਰੀ 'ਚ, ਸਕੂਲ 'ਚ ਜਾਂ ਕਾਲਜ 'ਚ ਗਏ, ਤੇ ਮੈਨੂੰ ਜਿਹਨੇ ਵੀ ਕਿਹਾ ਪੱਗ ਬੰਨ੍ਹਣ ਲਈ, ਤੇ ਮੈਂ ਉਹਨੂੰ ਖਿੜੇ ਮੱਥੇ ਲਿਆ, ਮੈਂ ਕਿਹਾ ਹਾਂ ਮੈਂ ਬੰਨ੍ਹਣਾ ਪੱਗ, ਕਿਉਂਕਿ ਮੈਨੂੰ ਇੱਕ ਚਾਅ ਸੀ, ਮੈਨੂੰ ਇੱਕ ਸੀ ਵੀ ਮੈਂ ਆਪਣੇ ਸਿਰ ਤੇ ਵੀ ਪੱਗ ਬੰਨ੍ਹਣਾ ਤੇ ਦੂਜੇ ਸਿਰ ਤੇ ਵੀ ਮੈਂ ਸੋਹਣੀ ਪੱਗ ਬੰਨ੍ਹਣਾ। ਫਿਰ ਇੱਕ ਦਿਨ ਮੈਨੂੰ ਮਨ 'ਚ ਖਿਆਲ ਆਇਆ, ਆਪਣੇ ਆਪ ਨਾਲ ਮੈਂ ਸਲਾਹ ਕੀਤੀ ਬਈ ਜੇ ਆਪਾਂ ਪੱਗ ਵੀ ਵਧੀਆ ਬੰਨ੍ਹ ਲੈਂਦੇ ਆਂ, ਸਾਰੇ ਕਹਿੰਦੇ ਨੇ ਤੂੰ ਪੱਗ ਵਧੀਆ ਬੰਨ੍ਹ ਲੈਨਾ, ਤੇ ਕਿਉਂ ਨਾ ਫਿਰ ਮੈਂ ਇੱਕ ਪਗੜੀ ਸੈਂਟਰ ਖੋਲ੍ਹ ਦਿਆਂ, ਨਾਲੇ ਨਾਲੇ ਪੱਗ ਵੀ ਸਿਖਾਵਾਂਗੇ, ਨਾਲੇ ਥੋੜ੍ਹਾ ਜਿਹਾ ਇਨਕਮ ਵੀ ਆਉਣੀ ਸ਼ੁਰੂ ਹੋ ਜਾਏਗੀ। ਫਿਰ ਮੈਂ ਉੱਥੇ ਇੱਕ ਚੁਬਾਰਾ ਲਿਆ ਛੋਟਾ ਜਿਹਾ, ਉਹਦਾ ਨਾਂ ਰੱਖਿਆ ਕੰਗ ਪਗੜੀ ਸੈਂਟਰ, ਤੇ ਉਹ ਸ਼ੁਰੂ ਕਰ ਦਿੱਤਾ। ਪਰ ਉਹਨਾਂ ਦਿਨਾਂ ਦੇ ਵਿੱਚ ਹੀ ਮੈਨੂੰ, ਪਹਿਲਾਂ ਵੀ ਲੋਕ ਗੱਲਾਂ ਕਰਦੇ ਸਨ ਵੀ ਤੂੰ ਕੁਛ ਕਰ ਨਹੀਂ ਰਿਹਾ, ਤੇ ਜਦੋਂ ਪਗੜੀ ਸੈਂਟਰ ਖੋਲ੍ਹਤਾ ਉਦੋਂ ਵੀ ਲੋਕੀ ਗੱਲਾਂ ਕਰਨ, ਲੈ ਤੂੰ ਚੰਗਾ ਭਲਾ ਸਰਦਾਰਾਂ ਦਾ ਮੁੰਡਾ, ਚੰਗਾ ਭਲਾ ਜੱਟਾਂ ਦਾ ਮੁੰਡਾ, ਜ਼ਮੀਨ ਜਾਇਦਾਦ ਤੇਰੇ ਕੋਲ, ਤੇ ਤੂੰ 100-100 ਰੁਪਏ ਬਦਲ ਪੱਗ ਬੰਨ੍ਹੇਗਾ। ਮੈਂ ਕਿਸੇ ਦੀ ਗੱਲ ਦੀ ਕੋਈ ਪਰਵਾਹ ਨਹੀਂ ਕੀਤੀ। ਜਦੋਂ ਮੈਂ ਉੱਥੇ ਆਪਣੇ ਸੈਂਟਰ ਤੇ ਬਹਿ ਗਿਆ, ਪੱਗਾਂ ਬੰਨ੍ਹੀਆਂ, ਹਰ ਕੋਈ ਦੂਲ੍ਹਾ ਵੀ ਆਇਆ ਪੱਗ ਬੰਨ੍ਹਾਣ, ਕੋਈ ਆਮ ਬੰਦਾ ਪੱਗ ਬੰਨ੍ਹਾਣ ਆਇਆ, ਸਾਰਿਆਂ ਨੂੰ ਪੱਗਾਂ ਬੰਨ੍ਹੀਆਂ। ਤੇ ਜਦੋਂ ਮੈਂ ਇੱਕ ਮੰਥ ਬਾਅਦ ਸਾਰਾ ਹਿਸਾਬ ਕੀਤਾ, ਬਿਜਲੀ, ਪਾਣੀ, ਰੈਂਟ, ਸਾਰਾ ਖਰਚੇ ਕੱਢ ਕੇ ਮੈਂ ਜਦੋਂ ਹਿਸਾਬ ਕੀਤਾ ਤੇ ਮੈਨੂੰ ਜਿਹੜੀ ਆਮਦਨ ਸੀ ਉਹ 200 ਰੁਪਈਆ ਨਿਕਲੀ ਵਿੱਚੋਂ। ਤੇ ਮੈਂ ਉਹ 200 ਨੂੰ ਇਹ ਨਹੀਂ, ਹੌਸਲਾ ਨਹੀਂ ਹਾਰਿਆ ਵੀ ਮੈਨੂੰ 200 ਏ ਤੇ ਮੈਂ ਇਹ ਕੰਮ ਛੱਡ ਦੇਣਾ, ਨਹੀਂ, ਮੈਨੂੰ ਆਪਣੇ ਆਪ ਤੇ ਭਰੋਸਾ ਸੀ। ਮੈਂ ਕਿਹਾ ਜੇ ਅੱਜ 200 ਏ, ਕੱਲ੍ਹ ਨੂੰ 2000 ਹੋਏਗਾ ਤੇ ਪਰਸੋਂ ਨੂੰ 40,000 ਵੀ ਹੋਏਗਾ। ਮੈਨੂੰ ਆਪਣੇ ਆਪ ਤੇ ਭਰੋਸਾ ਸੀ ਮੈਂ ਕੁਛ ਕਰਾਂਗਾ। ਵਧੀਆ, ਠੀਕ, ਮੇਰਾ ਪਗੜੀ ਸੈਂਟਰ ਉੱਥੇ ਵਧੀਆ ਚੱਲਣ ਲੱਗ ਗਿਆ, ਪਰ ਜਿਹੜੀ ਇੱਕ ਮਨ ਦੇ ਵਿੱਚ ਇੱਕ ਕੁਛ ਕਰਨ ਦੀ ਇੱਛਾ ਸੀ, ਕਿਸੇ ਮਕਾਮ ਤੇ ਪਹੁੰਚਣ ਦੀ ਇੱਛਾ ਸੀ, ਉਹ ਹਾਲੀ ਮਨ ਦੇ ਵਿੱਚ ਬਾਕੀ ਸੀ। ਓਨੇ ਦਿਨ ਹੀ ਮੈਨੂੰ ਮੇਰੇ ਫਰੈਂਡ the phone ਆਇਆ ਤੇ ਫੋਨ ਤੇ ਕਹਿੰਦਾ ਵੀ Diljit Dosanjh ਭਾਜੀ ਦੇ ਪੱਗ ਬੰਨ੍ਹਣੀ, ਸਵੇਰੇ ਅੰਮ੍ਰਿਤਸਰ ਆ ਜਾ।
ਪਹਿਲਾਂ ਤੇ مینوں 1 ਮਿੰਟ ਯਕੀਨ ای نہیں ਹੋਇਆ۔ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ, "ਤੂੰ ਮੇਰੇ ਨਾਲ ਮਜ਼ਾਕ ਨਾ ਕਰ, ਭਾਜੀ ਤੇ ਖੁਦ ਆਪ ਇੰਨੀ ਸੋਹਣੀ ਪੱਗ ਬੰਨ੍ਹ ਲੈਂਦੇ ਨੇ," ਕਿਉਂਕਿ ਮੈਂ ਉਹਨਾਂ ਦੀਆਂ ਸਾਰੀਆਂ ਫਿਲਮਾਂ, ਸਾਰੇ ਗਾਣੇ ਉਹਨਾਂ ਦੇ ਵੇਖੇ ਸਨ, ਇੰਨੀਆਂ ਸੋਹਣੀਆਂ ਉਹਨਾਂ ਪੱਗਾਂ, ਦਸਤਾਰ ਆਪ ਉਹਨਾਂ ਸਜਾਈ ਸੀ। ਮੈਂ ਕਿਹਾ, "ਨਹੀਂ, ਤੂੰ ਝੂਠ ਬੋਲਣਾ ਏ। ਉਂਜ ਜੇ ਤੈਨੂੰ ਹੋਰ ਕੋਈ ਕੰਮ ਏ ਮੇਰੇ ਨਾਲ ਤੇ ਮੈਂ ਤੇਰੇ ਕੋਲ ਆ ਜਾਨਾ। ਜੇ ਤੂੰ ਪਰਸਨਲ ਮੈਨੂੰ ਕੋਈ ਹੋਰ ਕੰਮ ਦੱਸਣਾ, ਇਸ ਬਹਾਨੇ ਮੈਨੂੰ ਤੂੰ ਅੰਮ੍ਰਿਤਸਰ ਨਾ ਸੱਦ।" ਉਹਦੀ ਗੱਲ ਤੇ ਮੈਨੂੰ ਯਕੀਨ ਤੇ ਨਹੀਂ ਆਇਆ, ਪਰ ਫਿਰ ਵੀ ਮੈਂ ਉਹਦੇ ਕਹੇ ਤੇ ਮੈਂ ਸਵੇਰ ਦੀ ਟ੍ਰੇਨ ਫੜ ਕੇ ਅੰਮ੍ਰਿਤਸਰ ਆ ਗਿਆ। ਰਸਤੇ ਦੇ ਵਿੱਚ ਮੈਨੂੰ ਬੜੇ ਮੇਰੇ ਮਨ ਦੇ ਵਿੱਚ ਵਲਵਲੇ ਆਏ। ਕਦੀ ਸੋਚਾਂ ਨਹੀਂ, ਇਹ ਝੂਠ ਬੋਲ ਰਿਹਾ ਏ, ਕਦੀ ਸੋਚਾਂ ਨਹੀਂ, ਇਹ ਠੀਕ ਈ ਕਹਿੰਦਾ ਹੋਣਾ, ਵੀ ਸੱਚ ਈ ਹੋਣਾ। ਕਦੀ ਸੋਚਾਂ ਨਹੀਂ, ਮੈਂ ਇੱਕ ਹਰਿਆਣੇ ਤੋਂ, ਮੈਨੂੰ ਕਿੱਥੋਂ ਫੋਨ ਆਇਆ ਹੋਣਾ, ਨਹੀਂ, ਇਹ ਝੂਠ ਬੋਲਦਾ, ਹੋਰ ਕੋਈ ਗੱਲ ਹੋਣੀ। ਕਰਦੇ ਕਰਦੇ ਅੰਮ੍ਰਿਤਸਰ ਮੈਂ ਜਦੋਂ ਉਤਰਿਆ, ਮੈਨੂੰ ਹਯਾਤ ਹੋਟਲ ਉਹਨਾਂ ਕਿਹਾ ਪਹੁੰਚਣ ਲਈ, ਤੇ ਮੈਂ ਰੂਮ ਨੰਬਰ ਪਤਾ ਕੀਤਾ ਤੇ ਪਹਿਲੀ ਵਾਰ ਮੈਂ ਫਾਈਵ ਸਟਾਰ ਹੋਟਲ 'ਚ ਐਂਟਰ ਕੀਤਾ। ਮੈਨੂੰ ਕੋਈ ਸੁੱਝ ਨਹੀਂ ਸੀ ਰਿਹਾ, ਪਰ ਮੈਂ ਪੁੱਛ ਕੇ ਫਿਰ ਵੀ ਰੂਮ ਨੰਬਰ ਗਿਆ ਉੱਪਰ ਰੂਮ ਦੇ। ਵਾਕਈ ਭਾਜੀ ਉੱਥੇ ਬੈਠੇ ਸਨ, ਡਾਇਰੈਕਟਰ ਸਾਹਿਬ ਬੈਠੇ ਸਨ, ਕਾਸਟਿਊਮ ਡਾਇਰੈਕਟਰ ਸਾਹਿਬ ਬੈਠੇ ਸਨ। ਮੈਨੂੰ ਇੱਕ ਵਾਰ ਇੰਜ ਹੋਇਆ ਜਿਵੇਂ ਆਪਾਂ ਹਨੇਰੇ ਦੇ ਕਮਰੇ ਦੇ ਵਿੱਚੋਂ ਇੱਕ ਰੋਸ਼ਨੀ ਵੱਲ ਜਾਂਦੇ ਆਂ ਤੇ 2 ਮਿੰਟ ਲਈ ਆਪਾਂ ਨੂੰ ਕੁਝ ਨਹੀਂ ਦਿਸਦਾ। ਸੇਮ ਮੇਰੇ ਨਾਲ ਵੀ ਐਵੇਂ ਹੋਇਆ। ਮੈਨੂੰ ਇੱਕ ਲੱਗਾ ਵੀ ਯਕੀਨ ਈ ਨਹੀਂ ਹੋਇਆ ਵੀ ਮੈਂ ਇੱਥੇ ਖੜ੍ਹਾ। ਪਰ ਫਿਰ ਵੀ ਮੈਂ ਆਪਣੇ ਆਪ ਨਾਲ ਗੱਲਾਂ ਕਰਾਂ ਵੀ ਜੇ ਮੈਨੂੰ ਐਡਾ ਮੌਕਾ, ਐਡਾ ਚਾਂਸ ਮਿਲਿਆ ਏ, ਕਿਉਂਕਿ ਸਾਰੀ ਉਮਰ ਲੰਘ ਜਾਂਦੀ ਏ, ਮੌਕਾ ਨਹੀਂ ਮਿਲਦਾ। ਮੌਕਾ ਬੜਾ ਘੱਟ ਤੇ ਵਾਰ-ਵਾਰ ਮੌਕਾ ਬੜਾ ਘੱਟ ਮਿਲਦਾ ਏ। ਤੇ ਮੈਂ ਆਪਣੇ ਆਪ ਨੂੰ ਕਹਿ ਰਿਹਾ ਸਾਂ ਵੀ ਤੈਨੂੰ ਅੱਜ ਇਹ ਮੌਕਾ ਮਿਲਿਆ, ਤੂੰ ਆਪਣਾ 200% ਇਹਦੇ 'ਚ ਤੂੰ ਬੈਸਟ ਕਰਨਾ ਏ। ਜਦੋਂ ਮੈਂ ਉੱਥੇ ਪਹੁੰਚਿਆ ਤੇ ਭਾਜੀ ਨੇ ਮੈਨੂੰ ਕਿਹਾ ਵੀ, ਮੈਂ ਉਹਨਾਂ ਨੂੰ ਪੁੱਛਿਆ ਕਿਵੇਂ ਦੀ ਪੱਗ ਬੰਨ੍ਹਣੀ, ਉਹਨਾਂ ਦੱਸਿਆ ਵੀ ਥੋੜ੍ਹਾ ਜਿਹਾ ਆਹ ਸਟਾਈਲ। ਮੈਂ ਪੂਣੀ ਕਰਕੇ ਤੇ ਪੱਗ ਬੰਨ੍ਹਣੀ ਸ਼ੁਰੂ ਕਰ ਦਿੱਤੀ। ਜਦੋਂ ਪੱਗ ਬੰਨ੍ਹੀ, ਭਾਜੀ ਕਹਿੰਦੇ ਵੀ ਪੱਗ ਠੀਕ ਏ, ਪਰ ਥੋੜ੍ਹਾ ਜਿਹਾ ਜੇ ਆਪਾਂ ਐਵੇਂ ਚੇਂਜ ਕਰ ਲਈਏ। ਮੈਂ ਕਿਹਾ ਠੀਕ ਏ ਜੀ, ਮੈਂ ਪੱਗ ਦੁਬਾਰਾ ਸ਼ੁਰੂ ਕਰਤੀ ਬੰਨ੍ਹਣੀ। ਉਸੇ ਟਾਈਮ ਈ ਉਹਨਾਂ ਕਹਿ ਦਿੱਤਾ, ਪੱਗ ਵੇਖ ਕੇ ਕਹਿਣ ਲੱਗੇ, "ਠੀਕ ਏ ਜੀ, ਵੀ ਆਪਾਂ ਕੱਲ੍ਹ ਤੋਂ ਸ਼ੂਟਿੰਗ ਸ਼ੁਰੂ ਕਰਨੇ ਆ।" ਮੈਨੂੰ ਯਕੀਨ ਨਹੀਂ ਸੀ ਹੋ ਰਿਹਾ ਖੁਦ ਤੇ ਬਈ ਇਹ ਕਿਵੇਂ ਹੋ ਗਿਆ ਇਹ ਸਾਰਾ ਕੁਝ। ਪਰ ਮੈਨੂੰ ਉਦਣ ਲੱਗਾ, ਜਦੋਂ ਮੈਂ ਪੱਗ ਬੰਨ੍ਹਣੀ ਸ਼ੁਰੂ ਕੀਤੀ ਸੀ, ਮੇਰੇ ਦਿਮਾਗ ਦੇ ਵਿੱਚ ਇਹ ਚੱਲ ਰਿਹਾ ਸੀ ਵੀ ਜਿਹੜੀ ਮੈਂ ਇੰਨੇ ਸਾਲਾਂ ਤੋਂ ਮਿਹਨਤ ਕੀਤੀ ਏ, ਉਹਦਾ ਰਿਜ਼ਲਟ ਅੱਜ ਨਿਕਲਣਾ ਏ। ਸਭ ਤੋਂ ਪਹਿਲਾਂ ਮੈਂ ਘਰ ਫੋਨ ਕੀਤਾ, ਘਰਦਿਆਂ ਨੂੰ ਮੈਂ ਖੁਸ਼ਖਬਰੀ ਦਿੱਤੀ ਵੀ ਮੈਂ ਸਿਲੈਕਟ ਹਾਂ। ਤੇ ਘਰਦਿਆਂ ਨੂੰ ਨਾਲੇ ਵੀ ਕਹਿ ਦਿੱਤਾ ਵੀ ਹੁਣ ਬਾਕੀ ਦੇ ਕੱਪੜੇ ਮੈਨੂੰ ਭਿਜਵਾ ਦਿਓ, ਕਿਉਂਕਿ ਮੈਂ ਕੱਪੜੇ ਜ਼ਿਆਦਾ ਲੈ ਕੇ ਨਹੀਂ ਸਾਂ ਆਇਆ। 50 ਦਿਨ, ਅਗਲੇ ਦਿਨ ਤੋਂ ਈ 50 ਦਿਨ ਲਗਾਤਾਰ ਸ਼ੂਟ ਚੱਲਿਆ। ਉਹ ਫਿਲਮ ਸੀ ਪੰਜਾਬ 1984। ਉਸ ਤੋਂ ਬਾਅਦ ਜਿੰਨੀਆਂ ਵੀ ਭਾਜੀ ਦੀਆਂ ਫਿਲਮਾਂ ਆਈਆਂ, ਜਿੰਨੇ ਵੀ ਗਾਣੇ ਆਏ ਨੇ, ਸਾਰਿਆਂ ਦੇ ਵਿੱਚ ਪੱਗ ਬੰਨ੍ਹਣ ਦਾ ਮੌਕਾ ਮੈਨੂੰ ਮਿਲਿਆ। ਜਿਨ੍ਹਾਂ ਵਿੱਚੋਂ ਫਿਲਮਾਂ ਨੇ ਸੂਰਮਾ, ਪੰਜਾਬ 1984, ਛੜਾ, ਉੜਤਾ ਪੰਜਾਬ। ਮੈਂ ਭਾਜੀ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਮੇਰੇ ਕੰਮ ਨੂੰ, ਮੇਰੀ ਮਿਹਨਤ ਨੂੰ ਉਹਨਾਂ ਸਮਝਿਆ ਤੇ ਮੈਨੂੰ ਇੰਨੇ ਜੋਗਾ ਸਮਝਿਆ।
ਮੈਂ ਭਾਜੀ ਦੇ ਨਾਲ ਘੱਟੋ ਘੱਟ 8 ਤੋਂ 10 ਕੰਟਰੀਆਂ 'ਚ ਟਰੈਵਲ ਹਾਂ। ਮੈਂ ਜਦੋਂ 10 ਬਾਏ 12 ਦੇ ਕਮਰੇ ਦੇ ਵਿੱਚ 20-20 ਪੱਗਾਂ ਮੈਂ 100-100 ਦੇ ਹਿਸਾਬ ਨਾਲ ਬੰਨ੍ਹਦਾ ਹੁੰਦਾ ਸਾਂ, ਤੇ ਅੱਜ ਮੈਂ ਕਰੋੜਾਂ ਦੇ ਸੈੱਟ ਦੇ ਉੱਤੇ ਪੱਗਾਂ ਬੰਨ੍ਹਣਾ, ਇਹ ਮੇਰੇ ਲਈ ਬੜੀ ਮਾਣ ਵਾਲੀ ਗੱਲ ਏ। ਇਹ ਮੇਰੀ ਮਿਹਨਤ ਰੰਗ ਲਿਆਈ ਏ। ਕਿੱਥੇ ਮੈਂ اک ਕਰਨਾਲ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਕੁਝ ਸੁਪਨੇ ਲੈ ਕੇ ਅੱਗੇ ਵਧਿਆ ਸਾਂ, ਅੱਜ ਮੈਂ ਵਿਦੇਸ਼ਾਂ ਦੇ ਵਿੱਚ, ਅਨੇਕਾਂ ਕੰਟਰੀਆਂ ਦੇ ਵਿੱਚ ਜਾ ਕੇ ਮੈਂ ਆਪਣੇ ਸੁਪਨੇ ਪੂਰੇ ਕਰਨਾ, ਉੱਥੇ ਮੈਨੂੰ ਵਾਚਣ ਦਾ ਮੌਕਾ ਮਿਲਦਾ ਹੈ। ਤੁਸੀਂ ਵੀ ਹਰ ਸੁਪਨਾ ਪੂਰਾ ਕਰ ਸਕਦੇ ਹੋ, ਜੇ ਤੁਸੀਂ ਸੱਚੀ ਸਾਫ਼ ਨੀਅਤ ਤੇ ਆਪਣੀ ਸ਼ਿੱਦਤ ਮਿਹਨਤ ਨਾਲ ਤੁਸੀਂ ਜੇ ਆਪਣਾ ਕੁਝ ਸੋਚ ਕੇ ਅੱਗੇ ਚੱਲ ਰਹੇ ਹੋ ਤੇ ਕੁਦਰਤ ਉਹ ਚੀਜ਼ ਤੁਹਾਨੂੰ ਜ਼ਰੂਰ ਦੇਵੇਗੀ। ਤੁਸੀਂ ਇਹ ਸੋਚ ਕੇ ਨਿਰਾਸ਼ ਨਹੀਂ ਹੋਣਾ ਕਿ ਤੁਹਾਡੇ ਕੋਲ ਪੈਸੇ ਨਹੀਂ ਹੈ, ਤੁਹਾਡੇ ਕੋਲ ਕੋਈ ਸਾਧਨ ਨਹੀਂ ਹੈ, ਤੁਹਾਡੀ ਕੋਈ ਹੈਲਪ ਨਹੀਂ ਕਰ ਰਿਹਾ। ਜੇ ਤੁਹਾਡਾ ਸੁਪਨਾ ਤੁਹਾਡੇ ਦਿਮਾਗ ਤੇ ਤੁਹਾਡੇ ਦਿਲ ਦੇ ਵਿੱਚ ਹੈ, ਤੁਸੀਂ ਸੱਚੀ ਮਿਹਨਤ ਤੇ ਸੱਚੀ ਨੀਅਤ ਨਾਲ ਉਹ ਕੰਮ ਕਰ ਰਹੇ ਹੋ, ਉਹ ਸੋਚ ਨੂੰ ਅੱਗੇ ਲੈ ਕੇ ਜਾ ਰਹੇ ਹੋ, ਤੇ ਉਹ ਸੁਪਨਾ ਤੁਹਾਡੇ ਤੋਂ ਕੋਈ ਨਹੀਂ ਖੋਹ ਸਕਦਾ। ਜੇ ਸੁਪਨੇ ਤੁਹਾਡੇ ਨੇ ਤੇ ਕੋਸ਼ਿਸ਼ ਵੀ ਤੁਹਾਨੂੰ ਕਰਨੀ ਪੈਣੀ ਹੈ। ਸਤਿ ਸ੍ਰੀ ਅਕਾਲ ਜੀ, ਧੰਨਵਾਦ।
ਬਿਲਕੁਲ ਜੀ। ਬੜੀ ودھیا ویڈیو ਯਾਰ۔ صرف ایہہ ਵੀਡੀਓ نہیں ہے، ایہدے وچ اک بہت ਜ਼ਬਰਦست ਸਬਕ ہے ਯਾਰ۔
ਬਿਲਕੁਲ ایویں۔
کہ انسان ਨੂੰ ਕਦੀ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ۔ ਅਗਰ ਇਨਸਾਨ ਦੇ ਦਿਲ ਦੇ ਵਿੱਚ, ਉਹਦੇ ਦਿਮਾਗ ਦੇ ਵਿੱਚ اک ਚੀਜ਼ ਦਾ ਜਜ਼ਬਾ ਹੈਗਾ ਹੈ ਨਾ ਕਿ ਇਹ ਚੀਜ਼ جیہڑی ہے، ਇਹ ਐਸ ਲੈਵਲ ਤੇ ਪਹੁੰਚਣਾ ਹੈ, ٹھیک ہے، اوہ تسیں ਪਹੁੰਚੋਗੇ۔
ਮੈਂ ਕਰ ਸਕਦਾ।
کیوں؟ کیونکہ تہانوں اپنے آپ تے اینا ਯਕੀਨ ہے کہ اسیں ایہہ کم ਕਰ ਸਕਦੇ ہاں۔ جداں کہ ویر جی نے آکھیا کہ پہلی واری مینوں 200 روپے دا منافع ہویا، میں سوچیا ایہہ 200 ہے، کل نوں ਮੈਨੂੰ 2000 ہوئے گا، فیر مینوں 20,000 ہوئے گا، فیر مینوں 40,000 ہوئے گا۔
ہاں، تے اوہناں نے ایہہ وی ودھیا ਗੱਲ کیتی نا۔ ہن اکثر اسیں جٹاں دے منڈے آں، اسیں سوچدے آں کوئی وی چھوٹے توں چھوٹا ਕੰਮ ਸ਼ੁਰੂ کرن لگاں گے نا، تے سارے لوک، "یار، تسیں جٹ ہو کے
ایہہ کم کرن لگے ہو، ایویں دا کم کرن لگے ہو، یار، ایویں نہیں۔
اوئے ایویں نہیں ہوندا۔" حالانکہ اوہ آپ کر رہے ہوندے۔
اوہ خود کر رہے ہوندے نیں، لیکن کوئی ہور کر رہیا ہوئے نا، جیویں کہ اوہ جٹ، اوہنے آکھیا جٹ ہو کے ایویں دا کم، اوہ جیہڑا جٹ آ، اوہ فیر دماغ، ہائے واقعی اسیں جٹ ہو کے۔ حالانکہ کوئی کم نہیں ایسا ہوندا کہ جیہڑا آہ نہیں کر سکدا تے اوہ نہیں کر سکدا۔ ہر کم انسان کر سکدا ہے، لیکن صرف اوہنوں اپنا دماغ، اپنا ذہن بنانا چاہیدا کہ میں ایہہ کم کر سکدا واں۔
اور اک چیز ہور بڑی ودھیا گل اوہناں نے کیتی ہے، تے اوہناں نے کہیا کہ جیہڑا تسیں ڈریم ویکھدے ہو نا، جیہڑا تسیں خواب ویکھدے ہو، اوہ پورا ہوندا ہے۔
اوہ ضرور پورا ہوئے گا۔
اوہ بندہ کردا ہے، اوہ چاہندا نا کہ بندے نوں کوئی وی چیز، اوہ دل دے وچ ارمان ہوندا ہے کہ یار میں آہ لینی ہے، تے اوہ بندہ اوکھا ہو کے یا سوکھا ہو کے اوہ لے لیندا۔
اوہ لے لیندا۔
اوہ بھاویں جو مرضی کرے نا، اوہ اک واری اوہ چیز جیہڑی بندہ حاصل ضرور کردا ہے۔
ہاں جی، بالکل۔
لیکن ਬਾਕੀ اوہناں ਨੇ ਕਿਹਾ ਕਿ ਮੈਂ ਬੜਾ ਨਿੱਕਾ ਜਿਹਾ ਇੱਕ ਕੰਮ ਸ਼ੁਰੂ ਕੀਤਾ ਸੀ, ਠੀਕ ਐ, 100-100 ਰੁਪਏ ਲੈ ਕੇ ਮੈਂ ਪੱਗ ਬੰਨ੍ਹਦਾ ਸੀ।
ਹਾਂ, ਤੇ ਕਹਿੰਦਾ ਮੈਨੂੰ ਯਕੀਨ ਹੀ, ਹਾਂ, ਯਕੀਨ ਹੀ ਆ ਰਿਹਾ ਸੀ ਕਿ ਦਿਲਜੀਤ ਵੀਰੇ ਦਾ ਵੀ ਮਤਲਬ ਕਿ
ਮੈਂ ਮੈਂ ਵੇਖ ਲਓ, اوہناں ਦਾ ਵੀ ایہہ کم ਮੈਂ ਕراਂਗਾ, ਠੀਕ
ਤੇ ਅੱਠ ਕੰਟਰੀਆਂ ਦੇ ਵਿੱਚ اوہناਂ ਨੇ اوہدے ਨਾਲ ਟਰੈਵਲ ਕੀਤਾ।
ਤੇ ਉਹਨੇ ਆਖਿਆ ਕਿ ਮੈਂ ਹੁਣ ਵਿਦੇਸ਼ਾਂ ਦੇ ਵਿੱਚ, ਬਾਹਰ ਦੇ ਮੁਲਕਾਂ ਦੇ ਵਿੱਚ ਜਾ ਜਾ ਕੇ ਲੱਖਾਂ ਕਰੋੜਾਂ ਦਾ ਵੀ ਕੰਮ ਕਰ ਰਿਹਾ ਵਾਂ। ਤੇ ਜ਼ਾਹਿਰੀ ਗੱਲ ਐ, ਇੱਕ ਛੋਟੇ ਜਿਹੇ ਸਟੈਪ ਤੋਂ ਅਗਰ ਉਹ ਉਸ ਦਿਨ ਹਿੰਮਤ ਹਾਰ ਜਾਂਦਾ ਜਿੱਦਣ ਉਹਨੂੰ 200 ਦਾ ਮੁਨਾਫਾ ਹੋਇਆ ਸੀ, ਹਿੰਮਤ ਹਾਰ ਜਾਂਦਾ, ਛੱਡ ਦਿੰਦਾ ਕਿ ਯਾਰ ایہہ تے ਕੋਈ ਕੰਮ ਨਹੀਂ, ਬਸ ਦਫਾ ਕਰੋ।
ਉਹ ਕਹਿੰਦਾ ایہہ کی کم
ਲੇਕਿਨ ਉਹਨੇ ਹਿੰਮਤ ਨਹੀਂ ਹਾਰੀ ਤੇ ਅੱਜ ਉਹੀ ਬੰਦਾ ਐ, ਅੱਜ ਆਪਣੀ ਸਟੋਰੀ ਸੁਣਾ ਰਿਹਾ ਤੇ ਕਿੱਡਾ ਫਖਰ, ਕਿੱਡਾ ਪ੍ਰਾਊਡ ਫੀਲ ਕਰ ਰਿਹਾ ਆਪਣੇ ਉੱਤੇ। ਤੇ کل نوں ایس ਜਗ੍ਹਾ ਤੇ ਅਸੀਂ ਵੀ ਹੋ ਸਕਦੇ آں، ਤੁਸੀਂ ਵੀ ਹੋ ਸਕਦੇ ਆ, ਸਿਰਫ ਹਿੰਮਤ ਨਹੀਂ ਹਾਰਨੀ। ਬਾਕੀ ਬੜੀ ਵਧੀਆ ਵੀਡੀਓ ਸੀ, ਮੇਰੇ ਵੀਵਰਸ ਨੂੰ ਵੀ ਅੱਛੀ ਲੱਗੀ ਹੋਈ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਜੀ ਏਦਾਂ ਕਿਸੇ ਹੋਰ ਅੱਛੀ ਜਿਹੀ ਵੀਡੀਓ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।